ਮੈਂ ਖੁਦ ਕਿਸਾਨ ਦਾ ਬੇਟਾ, ਸੋ ਮੈਨੂੰ ਸਾਰਾ ਪਤਾ ਹੈ ਕਿੱਥੇ ਘਾਟਾ ਪੈਂਦਾ, ਕਿੱਥੇ ਮਾਰੇ ਜਾਂਦੇ ਆ, ਕਿੱਥੇ ਠੱਗੀ ਵੱਜਦੀ ਹੈ। ਮੈਂ ਸਾਰਾ ਠੀਕ ਕਰੂੰਗਾ।
ਕਿੱਦਾਂ ਤੇਜ਼ਮ ਤੇਜ਼ ਤੇਜ਼ਮ ਤੇਜ਼ ਗੱਡੀਆਂ ਗੱਡੀਆਂ ਦੀ ਸਪੀਡ ਹੈ, ਸਪੀਡ ਚੈੱਕ ਕਰੋ ਗੱਡੀ ਦੀ। ਭਗਵੰਤ ਮਾਨ ਸੀਐਮ ਦਾ ਕਾਫਲਾ ਨਿਕਲ ਰਿਹਾ, ਸਪੀਡ ਚੈੱਕ ਕਰੋ।
ਇਹ ਲੋਕਾਂ 'ਚ ਆਉਣ ਜੋਗਾ ਨਹੀਂ ਰਿਹਾ। ਲੋਕ ਜੜ੍ਹਾਂ ਹੁੰਦੀਆਂ ਕਿਸੇ ਲੀਡਰ ਦੀਆਂ, ਠੀਕ ਹੈ ਜੀ। ਇਹ ਅੱਜ ਲੋਕਾਂ ਤੋਂ ਭੱਜ ਰਿਹਾ, ਇਹਨਾਂ ਲੋਕਾਂ 'ਚ ਹੀ ਆਉਣਾ ਪੈਣਾ। ਹੁਣ ਇਹਨੂੰ ਕੀ ਕਹੀਏ? ਸਾਡੀ ਰੋਟੀ ਖੋਈ ਜਾ ਰਹੀ ਆ, ਸਾਡੀ ਰੋਜੀ ਖੋਈ ਜਾ ਰਹੀ ਆ। ਸਾਨੂੰ ਅਸੀਂ ਵਿਰੋਧ ਤਾਂ ਕਰਾਂਗੇ, ਸਾਡਾ ਹੱਕ ਆ ਉਹ ਕਰਨਾ, ਐਂਡ ਤੱਕ ਕਰਾਂਗੇ।
ਸਾਨੂੰ ਇੱਥੇ ਬੈਠ ਕੇ ਸਮਝਾ ਸਕਦੇ ਕਿਉਂ ਭੱਜ ਕੇ ਗਏ ਆ? ਇੰਨੀ ਤੇਜ਼ ਭੱਜਣ ਦਾ ਇਹਨਾਂ ਦਾ ਮਤਲਬ ਕੀ ਸੀ? ਤੁਸੀਂ ਆਪ ਹੀ ਦੇਖ ਲਿਆ ਇਹ ਕਿੰਨੇ ਗੰਦੀ ਸਰਕਾਰ ਆ। ਸਾਨੂੰ ਇਹ ਪਾਲਿਸੀਆਂ ਨਹੀਂ ਚਾਹੀਦੀਆਂ, ਸਾਡੇ ਹੱਕ ਵਿੱਚ ਨਹੀਂ।
ਲੀਡਰ ਜਿਹੜੇ ਹਿਸਾਬ ਨਾਲ ਇਹ ਅੱਜ ਕਿਸਾਨਾਂ ਨੂੰ ਗਾਲਾਂ ਕੱਢ ਰਿਹਾ, ਕਿਸਾਨਾਂ ਦੀਆਂ ਜ਼ਮੀਨਾਂ ਖੋਹ ਰਿਹਾ, ਅਸੀਂ ਇਹਦਾ ਅਸੀਂ ਇਹਦੇ ਮੂੰਹ ਵੀ ਦੇਖਣਾ ਪਸੰਦ ਨਹੀਂ ਕਰਦੇ। ਹੋਰ ਅਸੀਂ ਕੀ ਕਹੀਏ ਜੀ? ਬਸ ਰੁਜ਼ਗਾਰ ਤਾਂ ਸਾਨੂੰ ਕੀ ਦੇਣਾ ਸੀ? ਸਾਡੀ ਚੌ ਲੁਧਿਆਣੇ ਜ਼ਿਲ੍ਹੇ 'ਚ ਸੱਠ ਹਜ਼ਾਰ ਏਕੜ ਖੋਹ ਕੇ ਸਾਨੂੰ ਲੱਖਾਂ ਲੋਕਾਂ ਨੂੰ ਬਰਬਾਦ ਕਰ ਰਹੇ ਆ ਇਹ ਪਾਲਿਸੀ। ਸਾਡੇ ਬੱਚੇ ਤਾਂ ਬਾਹਰ ਗਏ ਸੀ, ਸਾਨੂੰ ਵੀ ਕਿਸੇ ਪਾਸੇ ਜੋਗਾ ਨਹੀਂ ਛੱਡਿਆ ਇਹਨਾਂ ਨੇ।